ਦੋਸਤੋ, ਬਰਸਾਤਾਂ ਦੇ ਦਿਨ ਵਾ, ਧਿਆਨ ਦੇ ਨਾਲ ਜਦੋਂ ਕਿਤੇ ਬਾਹਰ ਅੰਦਰ ਘੁੰਮਣ ਜਾਂਦੇ ਆ, ਜਿੱਥੋਂ ਵੀ ਕਿਤੋਂ ਨਦੀਆਂ ਵਗੈਰਾ ਨਾਲੇ ਲੰਘਦੇ ਆ ਨਾ, ਬੜੇ ਧਿਆਨ ਨਾਲ। ਵੇਖ ਲਓ, ਰੁੱਖ ਸਬੂਤੇ ਦਾ ਸਬੂਤਾ ਹੀ ਪਾੜ ਕੇ ਸੁੱਟਤਾ ਪਾਣੀ ਨੇ। ਪਾਣੀ, ਹਵਾ, ਅੱਗ, ਮਿੱਟੀ ਜੇ ਆਪਦੀ ਆਈ ਤੇ ਆ ਜਾਣਾ। ਵੇਖ ਲਓ ਕੀ ਬਣਾਤਾ ਜੇ ਰੁੱਖ ਨੂੰ, ਫਾੜੀ ਫਾੜੀ ਕਰਤਾ ਫੜ ਕੇ। ਕਿੰਨਾ ਤੇਜ਼ ਪਾਣੀ ਦਾ ਵਹਾਅ ਹੋਊਗਾ ਤੇ ਇਹਦੀ ਚਪੇਟ 'ਚ ਕੋਈ ਗੱਡੀ, ਬੰਦਾ ਆ ਜੇ, ਉਹਦੇ ਲੱਭਦਾ ਨਹੀਂ ਹੋਣਾ ਧੱਕਿਆ ਇਹਦਾ। ਸੋ ਭਾਊ, ਜਿਹੜੇ ਵੀ ਵੀਰ ਘੁੰਮਣ ਫਿਰਨ ਜਾਂਦੇ, ਨਦੀਆਂ ਨਾਲਿਆਂ ਤੋਂ ਗੱਡੀਆਂ ਬਚਾ ਕੇ। ਬਰਸਾਤਾਂ ਦੇ ਦੋ ਮਹੀਨੇ ਬਰਸਾਤ ਚੱਲਣੀ ਜੇ। ਆਹ ਵੇਖੋ ਦੁਬਾਰਾ ਵੇਖਿਓ, ਰੁੱਖ ਦੇ ਥੱਲਿਓਂ ਦੀ ਪਾੜ ਕੇ ਕੱਢਤਾ ਇਹਨੂੰ, ਰੁੱਖ ਨੂੰ ਨਦੀ ਨੇ ਥੱਲਿਓਂ ਦੀ ਪਾੜ ਕੇ ਕੱਢਤਾ। ਇਹੋ ਜਿਹਾ ਤੇ ਜੇ ਜ਼ਿਆਦਾ ਮਾੜਾ ਕੋਈ ਪੁਲ ਹੋਵੇ ਤੇ ਉਹ ਤੇ ਪੁਲ ਵੀ ਖਿੱਚ ਸਕਦਾ ਏ। ਆਹ ਵੇਖਿਓ ਕਿੱਦਾਂ ਟਾਹਣੀ ਟਾਹਣੀ ਖਿਲਾਰ ਕੇ ਉਹ ਮਾਰੀ ਭਾਊ। ਵੇਖ ਲਓ, ਪਾਣੀ ਗਾੜੀ ਕੋਈ ਜ਼ੋਰ ਹੁੰਦਾ, ਕਿਤੇ ਬੰਦਾ ਫਸ ਨਾ ਜਾਵੇ ਭਾਊ, ਰਿੰਗ ਕੱਢ ਦਿੰਦਾ। ਉਹ ਵੇਖ ਲਓ, ਮਾਰਿਆ ਜੇ ਖਿਲਾਰ ਕੇ।